ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਬਹੁਤ ਹੀ ਸੋਹਣਾ ਤੇ ਸ਼ਾਨਦਾਰ ਘਰ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਦੇ ਬਾਹਰ ਬਾਹਰ ਇਹ ਘਰ ਬਣਿਆ ਹੋਇਆ ਜੀ। ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ। ਘਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲ੍ਹਾ ਵਿਹੜਾ ਬਣਿਆ ਹੋਇਆ ਜੀ। ਘਰ ਦੇ ਫਰੰਟ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਜ਼ਿਆਦਾ ਆਪਾਂ ਐਂਟਰੀ ਕਰਦੇ ਹਾਂ ਜੀ, ਬਹੁਤ ਖੁੱਲ੍ਹੀ ਜੋ ਲੌਬੀ ਦਾ ਏਰੀਆ ਆਉਂਦਾ ਤੇ ਲੌਬੀ ਦੇ ਵਿੱਚੋਂ ਹੀ ਘਰ ਦੀ ਛੱਤ ਨੂੰ ਜੋ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਜੀ। ਦੋਸਤੋ, ਡਬਲ ਸਟੋਰੀ ਘਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਖੁੱਲ੍ਹੀ ਜਗ੍ਹਾ ਦੇ ਵਿੱਚ ਮਾਲਕਾਂ ਵੱਲੋਂ ਇਹ ਘਰ ਬਣਾਇਆ ਗਿਆ ਜੀ। ਇਹ ਘਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਲੁਧਿਆਣੇ ਦੇ ਵਿੱਚ ਬਰਮੀ ਪਿੰਡ ਹੈ ਦੋਸਤੋ, ਉੱਥੇ ਇਹ ਘਰ ਪੈ ਜਾਂਦਾ। ਘਰ ਦੇ ਵਿੱਚ ਕਿਚਨ ਦਾ ਤੁਸੀਂ ਏਰੀਆ ਦੇਖ ਸਕਦੇ ਹੋ ਜੀ। ਇੱਕ ਰੂਮ ਦੇ ਸਾਈਜ਼ ਦਾ ਜੋ ਕਿਚਨ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲ੍ਹਾ ਕਿਚਨ ਆ ਦੋਸਤੋ। ਕਿਚਨ ਦੇ ਵਿੱਚ ਸੈਲਫਾਂ ਦੇ ਉੱਪਰ ਜੋ ਟਾਇਲ ਪੱਥਰ ਦਾ ਕੰਮ ਕਰਾਇਆ ਗਿਆ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਦਾ ਕਰਵਾਇਆ ਗਿਆ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ, ਮਾਲਕਾਂ ਵੱਲੋਂ ਬਹੁਤ ਵਧੀਆ ਤੇ ਨਵੇਂ ਤਰੀਕੇ ਨਾਲ ਕਰਵਾਇਆ ਗਿਆ ਜੀ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਦੋਸਤੋ, ਇਲੈਕਟ੍ਰੀਸਿਟੀ ਦਾ ਤੇ ਵਾਟਰ ਸਪਲਾਈ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਜਿਸ ਨੇ ਵੀ ਦੋਸਤੋ ਘਰ ਖਰੀਦਣਾ, ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਸਿੱਧਾ ਘਰ ਖਰੀਦ ਕੇ ਤੁਸੀਂ ਆਪਣੀ ਰਿਹਾਇਸ਼ ਕਰ ਸਕਦੇ ਹੋ। ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਆਪਾਂ ਨੂੰ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਲੁਧਿਆਣੇ ਏਰੀਏ ਦੇ ਵਿੱਚ ਆਪਾਂ ਨੂੰ ਇਹ ਘਰ ਮਿਲ ਜੂਗਾ। ਘਰ ਦੇ ਵਿੱਚ ਦੋਸਤੋ ਜਿੰਨੇ ਵੀ ਰੂਮ ਦਿੱਤੇ ਗਏ ਨੇ, ਬਹੁਤ ਹੀ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਇਹ ਬੈੱਡਰੂਮ ਹੈ ਜੀ, ਤੁਸੀਂ ਦੇਖ ਸਕਦੇ ਹੋ ਕਲਰ ਦਾ ਜੋ ਕੰਮ ਹੈ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ। ਬਹੁਤ ਹੀ ਖੁੱਲ੍ਹੇ ਡੁੱਲੇ ਜੋ ਘਰ ਦੇ ਵਿੱਚ ਰੂਮ ਨੇ ਜੀ, ਅਟੈਚ ਬਾਥਰੂਮ ਹੈ। ਮਾਲਕਾਂ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਬਹੁਤ ਵਧੀਆ ਤੇ ਸ਼ਾਨਦਾਰ ਘਰ ਬਣਿਆ ਹੋਇਆ ਦੋਸਤੋ। ਦੇਖ ਸਕਦੇ ਹੋ ਤੁਸੀਂ ਬਾਥਰੂਮ ਕਿੰਨਾ ਖੁੱਲ੍ਹਾ ਡੁੱਲ੍ਹਾ ਜੀ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਮਕਾਨ ਬਣਿਆ ਹੋਇਆ, ਪਿੰਡ ਬਰਮੀ, ਲੁਧਿਆਣਾ ਏਰੀਆ ਜੀ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਦੋਸਤੋ। ਦੋਸਤੋ, ਘਰ ਦੇ ਨੀਚੇ ਜਿੰਨਾ ਵੀ ਫਰਸ਼ ਲੱਗਿਆ ਹੋਇਆ, ਸੀਮੈਂਟ ਦਾ ਕਾਲਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ।
ਰਜਿਸਟਰੀ ਵਾਲਾ ਮਕਾਨ ਹੈ ਜੀ, ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ, ਪਿੰਡ ਬਰਮੀ, ਲੁਧਿਆਣਾ ਏਰੀਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਘਰ ਦੇ ਵਿੱਚ ਦੋਸਤੋ ਜਿੰਨੇ ਵੀ ਟਾਇਲਟ ਬਾਥਰੂਮ ਬਣੇ ਹੋਏ ਨੇ, ਸਾਰਿਆਂ ਦਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਡਬਲ ਸਟੋਰੀ ਘਰ ਹੈ ਜੀ, ਵਧੀਆ ਖੁੱਲ੍ਹੇ ਡੁੱਲੇ ਸਟੋਰ ਰੂਮ ਬਣਾਏ ਗਏ ਨੇ ਘਰ ਦੇ ਵਿੱਚ। ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਇਹ ਆਪਾਂ ਨੂੰ ਘਰ ਮਿਲ ਜੂਗਾ ਜੀ। ਘਰ ਦੀ ਜੋ ਮਾਲਕਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਜੀ, ਬੱਤੀ ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਰੱਖੀ ਗਈ ਹੈ। ਜਿਸ ਕਿਸੇ ਵੀ ਵੀਰ ਭੈਣ ਨੇ ਘਰ ਖਰੀਦਣਾ ਹੈ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਮੌਕੇ ਤੇ ਜੋ ਵੀ ਰੇਟ ਦਾ ਮਾਣ ਤਾਣ ਆ ਦੋਸਤੋ, ਤੁਸੀਂ ਮਾਲਕਾਂ ਕੋਲੋਂ ਕਰਵਾ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ। ਬਹੁਤ ਹੀ ਵਧੀਆ ਲੋਕੇਸ਼ਨ ਤੇ ਦੋਸਤੋ ਡਬਲ ਸਟੋਰੀ ਜੋ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਘਰ ਦੀ ਛੱਤ ਨੂੰ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਹੈ ਜੋ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਜਗ੍ਹਾ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਆਪਣਾ WhatsApp number screen ਤੇ ਚੱਲ ਰਿਹਾ ਫਰੰਟ ਦੇ ਵਿੱਚ, ਤਾਂ ਤੁਸੀਂ WhatsApp ਤੇ ਸਾਨੂੰ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ, ਨਾਲ ਹੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਜੋ ਐਡ ਆ ਦੋਸਤੋ ਲਗਾ ਦਾਂਗੇ। ਦੋਸਤੋ, ਘਰ ਦੀ ਛੱਤ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਡਬਲ ਸਟੋਰੀ ਇਹ ਘਰ ਬਣਾਇਆ ਗਿਆ ਜੀ। ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਦੋਸਤੋ ਜਾਂ ਉੱਪਰ ਫਰਸ਼ ਦਾ ਕੰਮ ਹੈ, ਪੱਕਾ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ। ਉੱਪਰ ਵੀ ਜੋ ਫਰਸ਼ ਲੱਗਿਆ ਹੋਇਆ ਘਰ ਦੇ ਜੀ ਛੱਤ ਤੇ। ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਘਰ ਹੈ ਦੋਸਤੋ, ਪਿੰਡ ਦੇ ਬਾਹਰ ਬਾਹਰ ਇਹ ਘਰ ਦੇਖਣ ਨੂੰ ਮਿਲ ਜੂਗਾ। ਬਹੁਤ ਹਵਾਦਾਰ ਤੇ ਖੁੱਲ੍ਹੀ ਜਗ੍ਹਾ ਤੇ ਇਹ ਲੋਕੇਸ਼ਨ ਤੇ ਘਰ ਪਿਆ ਹੋਇਆ ਦੋਸਤੋ। ਘਰ ਦੀ ਛੱਤ ਤੇ ਵੀ ਇੱਕ ਜੋ ਟਾਇਲਟ ਬਣਾਇਆ ਗਿਆ ਮਾਲਕਾਂ ਵੱਲੋਂ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਅੱਜ ਦੀ ਜੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਵਾਲਾ ਬਟਨ ਜਰੂਰ ਦਬਾਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ ਦੋਸਤੋ। ਧੰਨਵਾਦ ਜੀ ਸਾਰਿਆਂ ਦਾ।
ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਡਬਲ ਸਟੋਰੀ ਕੋਠੀ ਲੈ ਕੇ ਹਾਜ਼ਰ ਹੋਏ ਹਾਂ ਜੀ। ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਫਰੰਟ ਤੋਂ ਤੁਸੀਂ ਘਰ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜੋ ਢੰਗ ਦੇ ਨਾਲ ਮਾਲਕਾਂ ਵੱਲੋਂ ਡਿਜ਼ਾਈਨ ਕੀਤਾ ਗਿਆ ਘਰ ਹੈ ਜੀ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ, ਸਕਰੀਨ ਤੇ ਅੱਗੇ ਜਾ ਕੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਨੂੰ ਪੱਕੀਆਂ ਜਾਲੀਆਂ ਲਗਵਾਈਆਂ ਨੇ ਜੀ ਮਾਲਕਾਂ ਨੇ ਫਰੰਟ ਗੇਟ ਤੇ, ਬਹੁਤ ਵਧੀਆ ਕੰਮ ਕੀਤਾ ਹੋਇਆ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਖੁੱਲੇ ਡੁੱਲੇ ਰੂਮ ਨੇ, ਲੌਬੀ ਏਰੀਆ ਕਿੰਨਾ ਖੁੱਲਾ ਤੁਸੀਂ ਦੇਖੋ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਜਿੰਨਾ ਵੀ ਦੋਸਤੋ ਰੰਗ ਰੋਗਨ ਦਾ ਕੰਮ ਹੈ, ਮਾਲਕਾਂ ਵੱਲੋਂ ਬਹੁਤ ਵਧੀਆ ਢੰਗ ਨਾਲ ਕਰਵਾਇਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਖੁੱਲੇ ਡੁੱਲੇ ਰੂਮ ਨੇ ਜੀ। ਚਹਿਲ ਕਲਾਂ, ਤਹਿਸੀਲ ਬੰਗਾ, ਐਸ ਬੀ ਐਸ ਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦੀ ਛੱਤ ਜੋ ਬਾਲਿਆਂ ਤੇ ਪਾਈ ਹੋਈ ਹੈ ਜੀ, ਬਹੁਤ ਵਧੀਆ ਜੋ ਢੰਗ ਦੇ ਨਾਲ ਇਹ ਘਰ ਡਿਜ਼ਾਈਨ ਕੀਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਦੋਸਤੋ, ਕਿਉਂਕਿ ਮਾਲਕ ਜੋ ਆਊਟ ਆਫ ਕੰਟਰੀ ਦੇ ਵਿੱਚ ਰਹਿੰਦੇ ਨੇਗੇ, ਜਿਸ ਕਰਕੇ ਘਰ ਇਹ ਸੇਲ ਕਰਨੇ ਜੀ। ਤੁਸੀਂ ਘਰ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ, ਜਿੰਨਾ ਵੀ ਟਾਇਲ ਪੱਥਰ ਦਾ ਕੰਮ ਹੈ ਜੀ, ਪੂਰਾ ਵਧੀਆ ਮਾਲਕਾਂ ਨੇ ਕੰਧਾਂ ਦੇ ਉੱਪਰ ਵੀ ਲਗਵਾ ਕੇ ਜੋ ਘਰ ਤਿਆਰ ਕੀਤਾ ਗਿਆ ਜੀ। ਲੌਬੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ। ਦੋਸਤੋ, ਜੋ ਮਾਲਕਾਂ ਨੇ ਘਰ ਦੀ ਡਿਮਾਂਡ ਰੱਖੀ ਹੈ ਜੀ, ਸਿਰਫ ਗਿਆਰਾਂ ਲੱਖ ਰੁਪਈਆ ਘਰ ਦੀ ਡਿਮਾਂਡ ਰੱਖੀ ਗਈ ਹੈ। ਗਿਆਰਾਂ ਲੱਖ ਦੇ ਵਿੱਚ ਵੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਸੱਤ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਦੋਸਤੋ, ਰਜਿਸਟਰੀ ਵਾਲੀ ਸੱਤ ਮਰਲੇ ਜਗ੍ਹਾ ਹੈ ਜੀ। ਘਰ ਤੁਸੀਂ ਦੇਖ ਲਿਆ ਕਿੰਨਾ ਵਧੀਆ ਜੋ ਢੰਗ ਦੇ ਨਾਲ ਮਾਲਕਾਂ ਵੱਲੋਂ ਡਿਜ਼ਾਈਨ ਕੀਤਾ ਗਿਆ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੋਵੇ ਜੀ, ਤਾਂ ਤੁਸੀਂ ਮਾਲਕ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੱਤ ਮਰਲੇ ਰਜਿਸਟਰੀ ਵਾਲੀ ਜਗ੍ਹਾ ਜੀ, ਜਿੰਨਾ ਵੀ ਸਮਾਨ ਆ ਘਰ ਦੇ ਵਿੱਚ ਮਾਲਕਾਂ ਨੇ ਨਾਲ ਹੀ ਦੇਣਾ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ। ਜਿੰਨਾ ਵੀ ਬਿਜਲੀ ਦੀ ਫਿਟਿੰਗ ਦਾ ਕੰਮ ਹੈ ਜੀ, ਪਾਣੀ ਦੀ ਜੋ ਫਿਟਿੰਗ ਦਾ ਕੰਮ ਹੈ ਜੀ, ਪਾਈਪਲਾਈਨ ਦਾ, ਸਾਰਾ ਮਾਲਕਾਂ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਕਰਵਾਇਆ ਗਿਆ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ, ਰੰਗ ਰੋਗਨ ਦਾ ਕੰਮ ਵਧੀਆ ਜੀ। ਖੁੱਲ੍ਹੇ ਡੁੱਲੇ ਰੂਮ ਨੇ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਹਵਾਦਾਰ ਰੂਮ ਨੇ। ਦੋਸਤੋ, ਘਰ ਦੇ ਵਿੱਚ ਤਿੰਨ ਬੈੱਡਰੂਮ ਨੇ ਜੀ ਖੁੱਲ੍ਹੇ ਡੁੱਲੇ, ਦੋ ਬਾਥਰੂਮ ਨੇ ਜੀ ਵਧੀਆ ਘਰ ਦੇ ਵਿੱਚ ਬਣਾਏ ਹੋਏ ਟਾਇਲ ਪੱਥਰ ਲਗਵਾ ਕੇ। ਤੇ ਲੌਬੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੱਕ ਘਰ ਦੇ ਵਿੱਚ ਬਹੁਤ ਵਧੀਆ ਕਿਚਨ ਬਣਿਆ ਹੋਇਆ ਜੀ। ਦੋ ਸਟੋਰ ਰੂਮ ਬਣਾਏ ਗਏ ਨੇ ਜੀ ਮਾਲਕਾਂ ਵੱਲੋਂ ਘਰ ਦੇ ਵਿੱਚ, ਇੱਕ ਸਟੋਰ ਵੱਡਾ ਤੇ ਇੱਕ ਛੋਟਾ ਜੀ। ਘਰ ਦੇ ਜੋ ਫਰੰਟ ਸਾਈਡ ਤੇ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਜੋ ਢੰਗ ਨਾਲ ਮਾਲਕਾਂ ਵੱਲੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੀਵਾਰਾਂ ਦੇ ਉੱਪਰ ਜੋ ਪੇਂਟਿੰਗ ਦਾ ਕੰਮ ਕਰਾਇਆ ਗਿਆ ਜੀ ਜਾਂ ਕਲਰ ਦਾ ਬਹੁਤ ਵਧੀਆ ਕਰਵਾਇਆ ਗਿਆ ਜੀ। ਸੋ ਗਿਆਰਾਂ ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਪੂਰੇ ਘਰ ਦੇ ਉੱਪਰ ਜੋ ਛੱਤ ਹੈ ਜੀ ਬਾਲਿਆਂ ਦੀ ਪਾਈ ਹੋਈ ਆ, ਬਹੁਤ ਵਧੀਆ ਕੰਡੀਸ਼ਨ ਦੇ ਜੋ ਕੰਮ ਘਰ ਦੇ ਵਿੱਚ ਕਰਵਾਇਆ ਗਿਆ ਜੀ। ਗੇਟ ਨੂੰ ਜਾਲੀਆਂ ਲਗਵਾਈਆਂ ਗਈਆਂ ਨੇ ਜੀ ਪੱਕੀਆਂ ਲੋਹੇ ਦੀਆਂ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਤੁਸੀਂ ਦੇਖ ਸਕਦੇ ਹੋ ਜੀ ਘਰ ਦੇ ਜੋ ਬਾਹਰ ਵਾਲੀ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਮਾਲਕਾਂ ਵੱਲੋਂ ਜੋ ਕਿਚਨ ਬਣਵਾਇਆ ਗਿਆ ਜੀ ਟਾਇਲ ਪੱਥਰ ਲਗਵਾ ਕੇ, ਬਹੁਤ ਵਧੀਆ ਹਵਾਦਾਰ ਖੁੱਲ੍ਹਾ ਡੁੱਲਾ ਕਿਚਨ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਘਰ ਦੀ ਡਿਮਾਂਡ ਹੈ ਜੀ ਗਿਆਰਾਂ ਲੱਖ ਰੁਪਈਆ, ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਰਜਿਸਟਰੀ ਵਾਲੀ ਸੱਤ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਜੇਕਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਜਾਂ ਕਿਸੇ ਦੁਕਾਨ ਦੀ ਜਾਂ ਕਿਸੇ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ ਜੋ ਮੋਬਾਈਲ ਨੰਬਰ ਹੈ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ ਲਾਲ ਪੱਟੀ ਦੇ ਵਿੱਚ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ।
ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਸੋ ਅੱਜ ਦੀ ਜੋ ਇਹ ਡਬਲ ਸਟੋਰੀ ਕੋਠੀ ਹੈ ਜੀ, ਬਹੁਤ ਵਧੀਆ ਜੋ ਰੇਟ ਦੇ ਵਿੱਚ ਮਾਲਕਾਂ ਨੇ ਵੇਚਣੀ ਹੈ ਜੀ। ਗਿਆਰਾਂ ਲੱਖ ਰੁਪਈਆ ਰੇਟ ਹੈ ਜੀ ਘਰ ਦਾ, ਬਾਕੀ ਮੌਕੇ ਤੇ ਮਾਣ ਤਾਣ ਮਾਲਕ ਕਰ ਦੇਣਗੇ ਜੀ। ਸੋ ਦੇਖ ਸਕਦੇ ਹੋ ਜੀ ਤੁਸੀਂ, ਵਧੀਆ ਸਟੋਰ ਰੂਮ ਬਣੇ ਹੋਏ ਨੇ ਘਰ ਦੇ ਵਿੱਚ। ਜਿੰਨਾ ਵੀ ਘਰ ਦੇ ਵਿੱਚ ਕੰਮ ਆ ਦੋਸਤੋ, ਪ੍ਰੋਪਰ ਕਰਵਾਇਆ ਗਿਆ ਜੀ। ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ। ਤੁਸੀਂ ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ। ਤੁਸੀਂ ਫਰੰਟ ਦੇ ਵਿੱਚ ਜੋ ਵਿਹੜਾ ਚੈੱਕ ਕਰ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਜੀ। ਬਾਥਰੂਮ ਨੂੰ ਵੀ ਵਧੀਆ ਲੋਹੇ ਦਾ ਗੇਟ ਲਗਵਾਇਆ ਗਿਆ ਜੀ ਤੇ ਟਾਇਲ ਪੱਥਰ ਦਾ ਕੰਮ ਬਹੁਤ ਵਧੀਆ ਕਰਵਾਇਆ ਗਿਆ ਜੀ ਬਾਥਰੂਮ ਦੇ ਵਿੱਚ। ਜਿੰਨਾ ਵੀ ਘਰ ਦੇ ਵਿੱਚ ਜੋ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ, ਸਮਰਸੀਬਲ ਮੋਟਰ ਲੱਗੀ ਹੋਈ ਆ ਘਰ ਦੇ ਵਿੱਚ। ਬਾਕੀ ਸਾਰਾ ਜੋ ਰੰਗ ਰੋਗਨ ਦਾ ਕੰਮ ਹੈ ਜੀ, ਪੂਰਾ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਦੋਸਤੋ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ, ਸੱਤ ਮਰਲੇ ਜਗ੍ਹਾ ਰਜਿਸਟਰੀ ਵਾਲੀ ਹੈ ਜੀ, ਗਿਆਰਾਂ ਲੱਖ ਰੁਪਈਆ ਰੇਟ ਹੈ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਸੋ ਦੋ ਬਾਥਰੂਮ ਨੇ ਜੀ ਘਰ ਦੇ ਬਾਹਰ ਫਰੰਟ ਸਾਈਡ ਤੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੋਸਤੋ, ਜੋ ਮੇਨ ਗੇਟ ਲੱਗਦਾ ਜੀ ਘਰ ਨੂੰ, ਤਕਰੀਬਨ ਦਸ ਫੁੱਟ ਚੌੜਾ ਮਾਲਕਾਂ ਨੇ ਮੇਨ ਗੇਟ ਲਗਵਾਇਆ ਹੋਇਆ ਜੀ ਤੇ ਪੰਦਰਾਂ ਤੋਂ ਵੀਹ ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਕੋਠੀ ਲੱਗਦੀ ਹੈ ਜੀ। ਸੋ ਦੋਸਤੋ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।